ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਅਸੀਂ ਉਹਨਾਂ ਲੋਕਾਂ ਦੇ ਲਈ ਲੈ ਕੇ ਆਏ ਹਾਂ ਜਿਨ੍ਹਾਂ ਲੋਕਾਂ ਦੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ। ਕਾਰਨ ਭਾਵੇਂ ਕੋਈ ਵੀ ਹੋਵੇ, ਜਾਂ ਤਾਂ ਉਹਨਾਂ ਦੀ ਉਮਰ ਜ਼ਿਆਦਾ ਹੋ ਗਈ ਹੈ ਜਾਂ ਫਿਰ ਰਿਸ਼ਤੇ ਆਉਂਦੇ ਨੇ ਪਰ ਗੱਲ ਸਿਰੇ ਨਹੀਂ ਚੜ੍ਹਦੀ। ਜੇਕਰ ਰਿਸ਼ਤਾ ਸਿਰੇ ਵੀ ਚੜ੍ਹ ਜਾਂਦਾ ਹੈ ਤਾਂ ਵਿਆਹ ਦੇ ਸਮੇਂ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ, ਜਿਹੜੇ ਕਾਰਨ ਕਰਕੇ ਉਹਨਾਂ ਦਾ ਵਿਆਹ ਸਿਰੇ ਨਹੀਂ ਚੜ੍ਹਦਾ, ਰਿਸ਼ਤਾ ਟੁੱਟ ਜਾਂਦਾ ਹੈ। ਤੇ ਕਈਆਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜੇਕਰ ਸਾਡਾ ਰਿਸ਼ਤਾ ਸਿਰੇ ਚੜ੍ਹ ਕੇ ਵਿਆਹ ਤੱਕ ਗੱਲਬਾਤ ਹੋ ਜਾਂਦੀ ਹੈ ਤਾਂ ਵਿਆਹ ਦੇ ਵਿੱਚ ਬਹੁਤ ਸਾਰੀਆਂ ਕਹਿੰਦੇ ਪ੍ਰੋਬਲਮ ਆਉਂਦੀਆਂ ਨੇ। ਤੇ ਇਹ ਸਾਰੀਆਂ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਮਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰਨਮਾਸ਼ੀ ਵਾਲੇ ਦਿਨ ਕਰ ਲੈਂਦੇ ਹੋ ਤਾਂ ਤੁਹਾਡੇ ਵਿਆਹ ਦੇ ਵਿੱਚ ਆ ਰਹੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਕਿ ਜਿਹੜਾ ਵੀ ਬੱਚਾ ਇਸ ਉਪਾਅ ਨੂੰ ਪੂਰਨਮਾਸ਼ੀ ਵਾਲੇ ਦਿਨ ਕਰ ਲਵੇਗਾ, ਉਸ ਦਾ ਵਿਆਹ ਇੱਕ ਮਹੀਨੇ ਦੇ ਵਿੱਚ ਵਿੱਚ ਪੱਕਾ ਹੋਵੇਗਾ। ਇਸ ਚੀਜ਼ ਦੀ 101% ਗਰੰਟੀ ਹੈ ਤੇ ਕਰਨਾ ਵੀ ਸਿਰਫ ਤਾਂ ਸਿਰਫ ਇੱਕ ਦਿਨ ਹੀ ਹੈ। ਇਹ ਇੱਕ ਛੋਟਾ ਜਿਹਾ ਤੇ ਚਮਤਕਾਰੀ ਸ਼ਕਤੀਸ਼ਾਲੀ ਉਪਾਅ ਹੈ। ਇਸ ਨੂੰ ਸਿਰਫ ਇੱਕ ਵਾਰ ਕਰਕੇ ਤੁਸੀਂ ਆ ਰਹੀਆਂ ਵਿਆਹ ਜਾਂ ਫਿਰ ਰਿਸ਼ਤੇ ਦੇ ਵਿੱਚ ਪ੍ਰੋਬਲਮ ਨੂੰ ਦੂਰ ਕਰਕੇ ਇੱਕ ਮਹੀਨੇ ਦੇ ਵਿੱਚ ਵਿੱਚ ਆਪਣੇ ਬੱਚੇ ਦਾ ਵਿਆਹ ਕਰ ਸਕਦੇ ਹੋ। ਅੱਜ ਦੀ ਜੋ ਵੀਡੀਓ ਹੈ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਇਸ ਵੀਡੀਓ ਦੇ ਨਾਲ ਤੁਹਾਡੀਆਂ ਵਿਆਹ ਸੰਬੰਧੀ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਕਰਕੇ ਵੀਡੀਓ ਦੇ ਅੰਤ ਤੱਕ ਬਣੇ ਰਹੋ ਤੇ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਇਸੇ ਤਰ੍ਹਾਂ ਇਸ ਉਪਾਅ ਨੂੰ ਕਰਨ ਦੇ ਲਈ ਨਾ ਤਾਂ ਤੁਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਵਰਤ ਰੱਖਣਾ ਹੈ ਤੇ ਨਾ ਹੀ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਮੰਤਰ ਪੜ੍ਹਨਾ ਹੈ। ਬਸ ਇਸ ਉਪਾਅ ਨੂੰ ਤੁਸੀਂ ਪਰਮਾਤਮਾ ਤੇ ਭਰੋਸਾ ਤੇ ਭਾਵਨਾ ਰੱਖ ਕੇ ਵਿਸ਼ਵਾਸ ਦੇ ਨਾਲ ਕਰਨਾ ਹੈ। ਬਸ ਇਸ ਉਪਾਅ ਨੂੰ ਕਰਦੇ ਸਮੇਂ ਜੇਕਰ ਬੱਚੇ ਦੇ ਮਾਤਾ ਪਿਤਾ ਕਰ ਰਹੇ ਨੇ ਤਾਂ ਉਹਨਾਂ ਨੇ ਵਿਸ਼ਵਾਸ ਦੇ ਨਾਲ ਆਪਣੇ ਮਨ ਦੇ ਵਿੱਚ ਸਿਰਫ ਇਹੀ ਸੋਚ ਰੱਖਣੀ ਹੈ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਮੇਰੇ ਬੇਟੇ ਜਾਂ ਬੇਟੀ ਦਾ ਵਿਆਹ ਜ਼ਰੂਰ ਹੋਵੇਗਾ। ਇਸੇ ਤਰ੍ਹਾਂ ਤੁਸੀਂ ਆਪਣੇ ਮਨ ਦੇ ਵਿੱਚ ਵਿਸ਼ਵਾਸ ਰੱਖ ਕੇ ਇਸ ਮਹਾ ਉਪਾਅ ਨੂੰ ਕਰਨਾ ਹੈ।
ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ, ਇਸ ਉਪਾਅ ਨੂੰ ਕਿਹੜੇ ਸਮੇਂ ਕਰਨਾ, ਇਹ ਵੀ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਤੁਸੀਂ ਇਸ ਉਪਾਅ ਨੂੰ ਸਵੇਰ ਦੇ ਸਮੇਂ ਕਰਨਾ ਹੈ, ਸ਼ਾਮ ਦੇ ਸਮੇਂ ਨਹੀਂ ਕਰਨਾ। ਜਿਵੇਂ ਆਉਣ ਵਾਲੀ ਪੂਰਨਮਾਸ਼ੀ ਵਾਲੇ ਦਿਨ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਜਾਣਾ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰ ਲਓ ਤੇ ਇਸ ਉਪਾਅ ਨੂੰ ਬੱਚੇ ਦੇ ਮਾਤਾ ਪਿਤਾ ਵੀ ਕਰ ਸਕਦੇ ਨੇ, ਭੈਣ ਭਰਾ ਵੀ ਕਰ ਸਕਦੇ ਨੇ ਤੇ ਖੁਦ ਬੱਚਾ ਆਪ ਵੀ ਕਰ ਸਕਦਾ ਜਿਸ ਦੇ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੀ ਹੈ ਪੀਲੀ ਹਲਦੀ ਵਾਲੀ ਇੱਕ ਛੋਟੀ ਜਿਹੀ ਗੱਠ। ਪੀਸੀ ਹੋਈ ਹਲਦੀ ਤੁਸੀਂ ਨਹੀਂ ਲੈਣੀ, ਹਲਦੀ ਦੀ ਗੱਠ ਲੈਣੀ ਹੈ। ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਹੈ ਥੋੜਾ ਜਿਹਾ ਪੀਲਾ ਕੱਪੜਾ। ਜਿਹੜਾ ਪੀਲਾ ਕੱਪੜਾ ਤੁਸੀਂ ਲਓਗੇ ਉਹ ਹੋਣਾ ਚਾਹੀਦਾ ਬਿਲਕੁਲ ਸੁੱਚਾ। ਕਹਿਣ ਦਾ ਭਾਵ ਕਿ ਨਵਾਂ ਕੱਪੜਾ ਤੁਸੀਂ ਲੈਣਾ ਹੈ ਤੇ ਪੀਲਾ ਕੱਪੜਾ ਸਭ ਤੋਂ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਇਸ ਦੇ ਨਾਲ ਨਾਲ ਜੋ ਸਾਡੇ ਵਿਆਹ ਵਾਲਾ ਸੰਜੋਗ ਹੁੰਦਾ ਹੈ ਉਹ ਪੀਲੇ ਰੰਗ ਦੇ ਨਾਲ ਬਹੁਤ ਹੀ ਜ਼ਿਆਦਾ ਜੁੜਿਆ ਹੁੰਦਾ ਹੈ, ਕਿਉਂਕਿ ਅਸੀਂ ਵਿਆਹ ਦੇ ਵਿੱਚ ਬੱਚਿਆਂ ਦੇ ਵਿਆਹ ਤੇ ਹਲਦੀ ਵੀ ਲਗਾਉਣੇ ਆ, ਇਸ ਕਰਕੇ ਤੁਸੀਂ ਪੀਲੀ ਹਲਦੀ ਹੀ ਲੈਣੀ ਹੈ। ਇਸੇ ਤਰ੍ਹਾਂ ਤੁਸੀਂ ਹਲਦੀ ਦੀ ਗੱਠ ਲੈ ਲੈਣੀ ਹੈ, ਪੀਲੀ ਹਲਦੀ ਦੀ, ਪੀਸੀ ਹੋਈ ਨਹੀਂ ਲੈਣੀ, ਤੇ ਪੀਲਾ ਕੱਪੜਾ ਲੈ ਕੇ ਉਸ ਗੱਠ ਨੂੰ ਉਸ ਪੀਲੇ ਕੱਪੜੇ ਦੇ ਵਿੱਚ ਹੀ ਲਪੇਟ ਲੈਣਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਜੇਕਰ ਬਣਿਆ ਤਾਂ ਉੱਥੇ ਲਿਜਾ ਕੇ ਤੁਸੀਂ ਉੱਥੇ ਰੱਖ ਦਿਓ। ਜੇਕਰ ਨਹੀਂ ਵੀ ਬਣਿਆ, ਜਿੱਥੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ ਉਹਨਾਂ ਦੀਆਂ ਜਿੱਥੇ ਫੋਟੋਆਂ ਪਈਆਂ, ਤਸਵੀਰਾਂ, ਜਿੱਥੇ ਧੂਫ ਅਗਰਬੱਤੀ ਕਰਦੇ ਹੋ, ਬੈਠ ਕੇ ਪਰਮਾਤਮਾ ਦਾ ਨਾਮ ਜਪਦੇ ਹੋ, ਉਸ ਸਥਾਨ ਤੇ ਤੁਸੀਂ ਲਿਜਾ ਕੇ ਇਸ ਕੱਪੜੇ ਦੇ ਵਿੱਚ ਜਿਹੜੀ ਤੁਸੀਂ ਹਲਦੀ ਦੀ ਗੱਠ ਲਪੇਟੀ ਹੋਈ ਹੈ ਇਹਨੂੰ ਉੱਥੇ ਰੱਖ ਸਕਦੇ ਹੋ। ਤੇ ਉੱਥੇ ਉਹ ਗੱਠ ਰੱਖ ਕੇ ਕੱਪੜੇ ਸਮੇਤ ਤੁਸੀਂ ਆਪਣੇ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ ਉੱਥੇ ਹੱਥ ਜੋੜ ਕੇ ਉਹ ਪਰਮਾਤਮਾ ਨੂੰ ਯਾਦ ਕਰਕੇ ਉਹਨਾਂ ਦੇ ਅੱਗੇ ਅਰਦਾਸ ਕਰਨੀ, ਆਪਣੇ ਬੱਚੇ ਦਾ ਨਾਮ ਲੈ ਕੇ, ਜਿਹੜੇ ਵੀ ਤੁਹਾਡੇ ਬੱਚੇ ਦੇ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਉਸ ਦਾ ਨਾਮ ਲੈ ਕੇ, ਉਸ ਦੀ ਏਜ ਕਿੰਨੀ ਆ ਉਹ ਬੋਲ ਕੇ ਇਸ ਤਰੀਕੇ ਦੇ ਨਾਲ ਬੋਲਣਾ ਹੈ ਕਿ ਇੰਨੀ ਮੇਰੇ ਬੱਚੇ ਦੀ ਉਮਰ ਹੋ ਗਈ ਹੈ ਤੇ ਹਜੇ ਤੱਕ ਕੋਈ ਵੀ ਰਿਸ਼ਤਾ ਸਾਨੂੰ ਸੈੱਟ ਨਹੀਂ ਆ ਰਿਹਾ, ਤੇ ਜਾਂ ਫਿਰ ਰਿਸ਼ਤਾ ਆਉਂਦਾ ਤਾਂ ਹੈਗਾ ਸਿਰੇ ਨਹੀਂ ਚੜ੍ਹਦਾ। ਕਹਿਣ ਦਾ ਭਾਵ ਕਿ ਜੋ ਵੀ ਤੁਹਾਡੀ ਪ੍ਰੋਬਲਮ ਹੈ ਕਿਸੇ ਵੀ ਤਰ੍ਹਾਂ ਦੀ ਵਿਆਹ ਨੂੰ ਲੈ ਕੇ, ਇਸੇ ਤਰ੍ਹਾਂ ਤੁਹਾਡੀ ਜੋ ਵੀ ਸਮੱਸਿਆ ਹੋਵੇਗੀ ਉਹ ਤੁਸੀਂ ਸ਼ਰਧਾ ਤੇ ਭਾਵਨਾ ਤੇ ਪਰਮਾਤਮਾ ਤੇ ਭਰੋਸਾ ਰੱਖ ਕੇ ਤੁਸੀਂ ਪਰਮਾਤਮਾ ਦੇ ਅੱਗੇ ਆਪਣੇ ਮਨ ਦੇ ਵਿੱਚ ਹੀ ਬੋਲ ਦੇਣੀ ਹੈ।
ਇਸ ਤਰ੍ਹਾਂ ਪਰਮਾਤਮਾ ਦੇ ਅੱਗੇ ਆਪਣੀ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਹਲਦੀ ਦੀ ਗੱਠ ਪੀਲੇ ਕੱਪੜੇ ਦੇ ਵਿੱਚ ਲਪੇਟੀ ਸੀ, ਉਸ ਨੂੰ ਇਹ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਵੀ ਆਪਣੇ ਬੇਟੇ ਜਾਂ ਬੇਟੀ ਦੇ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਏ, ਉਹਨਾਂ ਦੀ ਤੁਸੀਂ ਉਹ ਕੱਪੜੇ ਦੇ ਵਿੱਚ ਲਪੇਟੀ ਹੋਏ ਸਮੇਤ ਤੁਸੀਂ ਉਹਨਾਂ ਦੀ ਜੇਬ ਦੇ ਵਿੱਚ ਰੱਖ ਸਕਦੇ ਹੋ। ਬਸ ਇੰਨਾ ਹੀ ਤੁਸੀਂ ਉਪਾਅ ਕਰਨਾ ਹੈ। ਜੇਕਰ ਤਾਂ ਤੁਹਾਡਾ ਲੜਕਾ ਹੈ ਤਾਂ ਤੁਸੀਂ ਉਸ ਦੀ ਜੇਬ ਦੇ ਵਿੱਚ ਪਾ ਕੇ ਰੱਖ ਸਕਦੇ ਹੋ ਤੇ ਜੇਕਰ ਤੁਹਾਡੀ ਲੜਕੀ ਹੈ ਤਾਂ ਤੁਸੀਂ ਉਸ ਦੇ ਪਰਸ ਦੇ ਵਿੱਚ ਵੀ ਪਾ ਕੇ ਰੱਖ ਸਕਦੇ ਹੋ। ਕਹਿਣ ਦਾ ਭਾਵ ਇਹ ਆ ਕਿ ਜਿਹੜੀ ਉਹ ਹਲਦੀ ਦੀ ਗੱਠ ਹੈ, ਉਹ 24 ਘੰਟੇ ਤੁਹਾਡੇ ਬੱਚੇ ਦੇ ਨਾਲ ਰਹਿਣੀ ਚਾਹੀਦੀ ਹੈ, ਜਿਸ ਦੇ ਵੀ ਰਿਸ਼ਤੇ ਦੇ ਲਈ ਤੁਸੀਂ ਇਹ ਉਪਾਅ ਕੀਤਾ ਹੈ ਉਸ ਦੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਵਿਆਹ ਸੰਬੰਧੀ ਜੋ ਵੀ ਪ੍ਰੋਬਲਮ ਆ ਰਹੀ ਹੈ, ਉਹ ਦੂਰ ਹੋ ਜਾਵੇਗੀ। ਤੇ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਿਹੜੀ ਹਲਦੀ ਦੀ ਗੱਠ ਹੈ, ਉਹ ਬੱਚੇ ਦੇ ਮਾਤਾ-ਪਿਤਾ ਨੇ ਆਪਣੇ ਕੋਲ ਨਹੀਂ ਰੱਖਣੀ, ਉਹ ਉਸੇ ਹੀ ਬੱਚੇ ਦੇ ਕੋਲ ਰੱਖਣੀ ਹੈ ਜਿਸ ਦੇ ਵਿਆਹ ਦੇ ਲਈ ਤੁਸੀਂ ਇਹ ਉਪਾਅ ਕੀਤਾ ਹੈ। ਤੇ ਉਪਾਅ ਕੋਈ ਵੀ ਕਰ ਸਕਦਾ, ਪਰ ਗੱਠ ਸਿਰਫ ਉਸ ਬੱਚੇ ਦੇ ਕੋਲ ਹੀ ਰੱਖਣੀ ਹੈ। ਤੇ ਇਸੇ ਤਰ੍ਹਾਂ ਜਿਹੜੇ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਬੱਚੇ ਬਾਹਰ ਕੰਟਰੀ ਦੇ ਵਿੱਚ ਰਹਿੰਦੇ ਨੇ ਜਾਂ ਫਿਰ ਹੋਰ ਸ਼ਹਿਰ ਦੇ ਵਿੱਚ ਰਹਿ ਕੇ ਪੜ੍ਹਦੇ ਨੇ, ਵੀ ਸਾਡੇ ਕੋਲ ਰਹਿੰਦੇ ਨਹੀਂ, ਤੇ ਉਹ ਆਪਣੇ ਬੱਚਿਆਂ ਨੂੰ ਫੋਨ ਕਰਕੇ ਫੋਨ ਤੇ ਵੀ ਦੱਸ ਸਕਦੇ ਨੇ ਕਿ ਇਸ ਤਰੀਕੇ ਦੇ ਨਾਲ ਇੱਕ ਹਲਦੀ ਦੀ ਗੱਠ ਲੈ ਲਓ ਤੇ ਇੱਕ ਛੋਟਾ ਜਿਹਾ ਪੀਲਾ ਕੱਪੜਾ ਲੈ ਕੇ ਉਸ ਦੇ ਵਿੱਚ ਹਲਦੀ ਦੀ ਗੱਠ ਨੂੰ ਲਪੇਟ ਕੇ ਤੇ ਤੁਸੀਂ ਆਪਣੀ ਜੇਬ ਦੇ ਵਿੱਚ ਰੱਖ ਸਕਦੇ ਹੋ। ਜੇਕਰ ਲੜਕੀ ਹੈ ਤਾਂ ਉਸ ਨੂੰ ਤੁਸੀਂ ਕਹਿ ਸਕਦੇ ਹੋ ਕਿ ਪਰਸ ਦੇ ਵਿੱਚ ਰੱਖ ਸਕਦੇ ਹੋ। ਇੰਨਾ ਤਾਂ ਤੁਹਾਡੇ ਬੱਚੇ ਆਰਾਮ ਦੇ ਨਾਲ ਕਰ ਸਕਦੇ ਨੇ ਕਿ ਇਹ ਬਹੁਤ ਜ਼ਿਆਦਾ ਸਰਲ ਤੇ ਘਰੇਲੂ ਉਪਾਅ ਹੈ। ਤੇ ਇਸੇ ਤਰ੍ਹਾਂ ਜੇਕਰ ਤੁਹਾਡੇ ਬੱਚੇ ਇਸ ਤਰੀਕੇ ਦੇ ਨਾਲ ਨਹੀਂ ਕਰ ਸਕਦੇ ਤਾਂ ਤੁਸੀਂ ਇਸ ਉਪਾਅ ਨੂੰ ਘਰ ਦੇ ਵਿੱਚ ਮਾਤਾ ਪਿਤਾ ਜਾਂ ਭੈਣ ਭਰਾ ਆਪਣੇ ਭੈਣ ਭਰਾ ਦੇ ਲਈ ਇਸ ਉਪਾਅ ਨੂੰ ਕਰ ਸਕਦੇ ਨੇ ਤੇ ਉਹ ਉਪਾਅ ਕਰਕੇ ਜਿਹੜੀ ਹਲਦੀ ਦੀ ਗੱਠ ਹੈ ਉਸ ਨੂੰ ਕੋਰੀਅਰ ਕਰਵਾ ਸਕਦੇ ਨੇ। ਇਸ ਤਰੀਕੇ ਦੇ ਨਾਲ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਇੱਕ ਮਹਾ ਉਪਾਅ ਜਿਸ ਨੂੰ ਕਰਨ ਦੇ ਨਾਲ ਤੁਹਾਡੇ ਬੱਚੇ ਬੱਚੀਆਂ ਜਿਸ ਦੇ ਵੀ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਉਹਨਾਂ ਦੇ ਵਿਆਹ ਦਾ ਸੰਜੋਗ ਬਹੁਤ ਹੀ ਜਲਦੀ ਬਣ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਤੇ ਘਰ ਤੋਂ ਬਾਹਰ ਜਾਣ ਦੀ ਵੀ ਜ਼ਰੂਰਤ ਨਹੀਂ ਪਏਗੀ। ਘਰ ਦੇ ਵਿੱਚ ਬੈਠੇ ਹੋਏ ਤੁਸੀਂ ਇਸ ਉਪਾਅ ਨੂੰ ਬਿਨਾਂ ਕੁਝ ਖਰਚ ਕੀਤੇ ਘਰ ਦੇ ਵਿੱਚ ਬੈਠੇ ਹੋਏ ਕਰ ਸਕਦੇ ਹੋ। ਇਹ ਸੀ ਪਹਿਲਾ ਉਪਾਅ, ਇਹ ਤਾਂ ਤੁਸੀਂ ਕਰਨਾ ਹੀ ਕਰਨਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਇਸ ਉਪਾਅ ਨੂੰ ਤੁਸੀਂ ਮੰਗਲਵਾਰ ਜਾਂ ਵੀਰਵਾਰ ਦੋਨਾਂ ਦਿਨਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਹ ਨਹੀਂ ਕਿ ਤੁਸੀਂ ਦੋਨੇ ਦਿਨ ਕਰਨਾ, ਦੋਨਾਂ ਦਿਨਾਂ ਦੇ ਵਿੱਚੋਂ ਇੱਕ ਦਿਨ ਤੁਸੀਂ ਕੋਈ ਵੀ ਚੁਣ ਸਕਦੇ ਹੋ, ਉਸ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ। ਇਹ ਉਪਾਅ ਵੀ ਬਹੁਤ ਜ਼ਿਆਦਾ ਕਾਰਗਰ ਤੇ ਚਮਤਕਾਰੀ ਹੈ। ਉਸ ਉਪਾਅ ਦੇ ਨਾਲ ਨਾਲ ਜੇਕਰ ਤੁਸੀਂ ਇਸ ਉਪਾਅ ਨੂੰ ਵੀ ਕਰ ਲੈਂਦੇ ਹੋ ਤੇ ਤੁਹਾਡੇ ਵਿਆਹ ਦੇ ਵਿੱਚ ਜਿੰਨੀਆਂ ਵੀ ਪ੍ਰੋਬਲਮ ਆਉਂਦੀਆਂ ਨੇ ਉਹ ਦੂਰ ਹੋ ਜਾਣਗੀਆਂ।
ਹਾਂਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚਾਹੀਦਾ ਹੈ ਨਾਰੀਅਲ। ਨਾਰੀਅਲ ਜਿਹੜਾ ਤੁਸੀਂ ਲੈ ਕੇ ਆਉਣਾ ਹੈ ਉਹ ਪਾਣੀ ਵਾਲਾ ਹੋਣਾ ਚਾਹੀਦਾ ਹੈ ਤੇ ਇਸ ਉਪਾਅ ਨੂੰ ਸਿਰਫ ਬੱਚਿਆਂ ਦੇ ਮਾਤਾ-ਪਿਤਾ ਹੀ ਕਰ ਸਕਦੇ ਨੇ। ਨਾਰੀਅਲ ਦੇ ਨਾਲ ਨਾਲ ਤੁਸੀਂ ਇੱਕ ਲੈ ਕੇ ਆਉਣੀ ਹੈ ਮੌਲੀ, ਤੇ ਜਿਹੜਾ ਤੁਸੀਂ ਨਾਰੀਅਲ ਲੈ ਕੇ ਆਓਗੇ ਉਸ ਨਾਰੀਅਲ ਦੇ ਉੱਪਰ ਉਸ ਮੌਲੀ ਨੂੰ 3 ਵਾਰ ਕਰਕੇ ਤੁਸੀਂ ਬੰਨ੍ਹ ਦੇਣਾ। ਤੇ ਜਿਹੜੀ ਤੁਸੀਂ ਮੌਲੀ 3 ਵਾਰ ਨਾਰੀਅਲ ਤੇ ਵਲ ਕੇ ਬੰਨ੍ਹਨੇ, ਉਸ ਨੂੰ ਤੁਸੀਂ ਬਾਅਦ ਦੇ ਵਿੱਚ ਤੋੜਨਾ ਨਹੀਂ, ਕੱਟਣਾ ਨਹੀਂ ਏ। ਤੁਸੀਂ 3 ਵਾਰ ਉੱਪਰ ਕਰਨ ਦੇ ਲਈ ਪਹਿਲਾਂ ਹੀ ਤੋੜ ਲੈਣਾ ਹੈ, ਤੋੜ ਕੇ ਅਲੱਗ ਮੌਲੀ ਰੱਖ ਲੈਣੀ ਹੈ ਤੇ ਉੱਪਰ 3 ਵਾਰ ਵਲ ਦੇਣ ਤੋਂ ਬਾਅਦ ਦੇ ਵਿੱਚ ਬਿਲਕੁਲ ਵੀ ਮੌਲੀ ਨੂੰ ਤੁਸੀਂ ਤੋੜਨਾ ਨਹੀਂ। 3 ਵਾਰ ਲਪੇਟਣ ਤੋਂ ਬਾਅਦ ਦੇ ਵਿੱਚ ਵੀ ਅਗਰ ਮੌਲੀ ਵੱਧ ਜਾਂਦੀ ਹੈ ਤਾਂ ਉਸ ਨੂੰ ਤੁਸੀਂ ਉੱਥੇ ਵਿਚਕਾਰ ਹੀ ਫੋਲਡ ਕਰ ਦੇਣਾ ਹੈ, ਉਸ ਨੂੰ ਤੁਸੀਂ ਕੱਟਣਾ ਨਹੀਂ ਹੈਗਾ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਇਸ ਨਾਰੀਅਲ ਨੂੰ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਏ ਤੇ ਜਾਂ ਫਿਰ ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ, ਉੱਥੇ ਤੁਸੀਂ ਇਸ ਨਾਰੀਅਲ ਨੂੰ ਰੱਖ ਕੇ ਆ ਸਕਦੇ ਹੋ, ਕਿਉਂਕਿ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਤਾਂ ਕੋਈ ਵੀ ਕੰਮ ਨਹੀਂ ਹੋ ਸਕਦਾ। ਇਸ ਕਰਕੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਬਹੁਤ ਜ਼ਿਆਦਾ ਉਪਾਅ ਕੀਤੇ ਨੇ ਪਰ ਸਾਨੂੰ ਫਿਰ ਵੀ ਕਿਸੇ ਉਪਾਅ ਦਾ ਰਿਜ਼ਲਟ ਨਹੀਂ ਮਿਲਿਆ। ਜੇਕਰ ਗੱਲ ਕਰੀਏ ਤਾਂ ਹਰ ਇੱਕ ਵਿਅਕਤੀ ਦੇ ਗ੍ਰਹਿ ਇੱਕੋ ਜਿਹੇ ਨਹੀਂ ਹੁੰਦੇ, ਕਿਉਂਕਿ ਹਰ ਇੱਕ ਵਿਅਕਤੀ ਨੂੰ ਅਲੱਗ-ਅਲੱਗ ਉਪਾਅ ਕਰਨ ਦੇ ਨਾਲ ਹੀ ਅਲੱਗ-ਅਲੱਗ ਉਪਾਅ ਤੋਂ ਫਾਇਦਾ ਹੁੰਦਾ ਹੈ। ਕਿਸੇ ਨੂੰ ਕਿਹੜੇ ਉਪਾਅ ਤੋਂ ਫਾਇਦਾ ਹੁੰਦਾ ਹੈ ਤੇ ਕਿਸੇ ਨੂੰ ਕਿਹੜੇ ਉਪਾਅ ਤੋਂ। ਇਸ ਕਰਕੇ ਅਸੀਂ ਤੁਹਾਡੇ ਨਾਲ ਇੱਕ ਚੀਜ਼ ਦੇ ਕਈ-ਕਈ ਉਪਾਅ ਸਾਂਝੇ ਕਰਦੇ ਰਹਿੰਦੇ ਹਾਂ ਕਿ ਕਿਸੇ ਵਿਅਕਤੀ ਨੂੰ ਪਤਾ ਨਹੀਂ ਕਿਹੜੇ ਉਪਾਅ ਦੇ ਨਾਲ ਫਾਇਦਾ ਹੋ ਜਾਵੇ। ਇਸ ਤਰ੍ਹਾਂ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੇ ਨਾਰੀਅਲ ਨੂੰ ਰੱਖ ਕੇ ਪਰਮਾਤਮਾ ਅੱਗੇ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ, ਆਪਣੇ ਬੱਚੇ ਬੱਚੀ ਦੇ ਵਿਆਹ ਦੇ ਲਈ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਨਾਰੀਅਲ ਨੂੰ ਇੱਕ ਅਜਿਹੀ ਜਗ੍ਹਾ ਤੇ ਰੱਖ ਲੈਣਾ ਏ ਜਿੱਥੇ ਉਸ ਨਾਰੀਅਲ ਨੂੰ ਕੋਈ ਵੀ ਦੇਖੇ ਨਾ। ਜੇਕਰ ਤੁਹਾਡੇ ਪਾਠ ਪੂਜਾ ਵਾਲੇ ਸਥਾਨ ਤੇ ਕੋਈ ਹੈਕਰ ਬਣਿਆ ਹੋਇਆ ਹੈ, ਤੁਸੀਂ ਉੱਥੇ ਵੀ ਰੱਖ ਸਕਦੇ ਹੋ ਇਸ ਨਾਰੀਅਲ ਨੂੰ, ਤੇ ਜੇਕਰ ਤੁਹਾਡੀ ਤਿਜੋਰੀ ਜਾਂ ਫਿਰ ਅਲਮਾਰੀ ਦੇ ਵਿੱਚ ਲੋਕਰ ਬਣਿਆ ਹੋਇਆ, ਤੁਸੀਂ ਉੱਥੇ ਵੀ ਇਸ ਨਾਰੀਅਲ ਨੂੰ ਰੱਖ ਸਕਦੇ ਹੋ। ਇਸ ਤਰ੍ਹਾਂ ਨਾਰੀਅਲ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਨੂੰ ਬਿਲਕੁਲ ਭੁੱਲ ਜਾਣਾ ਹੈ ਤੇ ਆਪਣੇ ਮਨ ਦੇ ਵਿੱਚ ਇਹ ਖਿਆਲ ਨਹੀਂ ਲੈ ਕੇ ਆਉਣਾ ਕਿ ਤੁਸੀਂ ਕੋਈ ਉਪਾਅ ਵੀ ਕੀਤਾ ਸੀ। ਤੇ ਤੁਸੀਂ ਦੇਖੋਗੇ ਕਿ ਇਹ ਉਪਾਅ ਕਰਨ ਤੋਂ ਇੱਕ ਮਹੀਨਾ ਬਾਅਦ ਹੀ ਤੁਹਾਨੂੰ ਕੋਈ ਨਾ ਕੋਈ ਰਿਸ਼ਤਾ ਵਧੀਆ ਪਰਿਵਾਰ ਤੋਂ ਆਵੇਗਾ, ਤੁਹਾਡੇ ਘਰ ਦੇ ਵਿੱਚ ਗੁੱਡ ਨਿਊਜ਼ ਮਿਲੇਗੀ। ਤੁਹਾਨੂੰ ਜਦੋਂ ਵੀ ਇਹ ਗੁੱਡ ਨਿਊਜ਼ ਮਿਲੇਗੀ, ਤੁਸੀਂ ਹੋਰ ਲੋਕਾਂ ਦੇ ਭੈਣ ਭਰਾਵਾਂ ਦੇ ਨਾਲ ਵੀ ਸਾਂਝੇ ਕਰੋਗੇ ਕਿ ਸਾਡਾ ਇਸ ਉਪਾਅ ਨੂੰ ਕਰਨ ਦੇ ਨਾਲ ਵਿਆਹ ਹੋ ਗਿਆ। ਤੇ ਤੁਸੀਂ ਉਸ ਨਾਰੀਅਲ ਨੂੰ ਜਦੋਂ ਤੁਹਾਡਾ ਰਿਸ਼ਤਾ ਹੋ ਕੇ ਵਿਆਹ ਪੱਕਾ ਹੋ ਕੇ ਵਿਆਹ ਵੀ ਹੋ ਜਾਵੇਗਾ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਨਾਰੀਅਲ ਨੂੰ ਕੱਢ ਕੇ ਆਪਣੀ ਅਲਮਾਰੀ ਜਾਂ ਫਿਰ ਜਿੱਥੇ ਵੀ ਰੱਖਿਆ ਹੋਵੇਗਾ ਉਸ ਨੂੰ ਤੁਸੀਂ ਜਾ ਕੇ ਕਿਸੇ ਵੀ ਗਰੀਬ ਪਰਿਵਾਰ ਨੂੰ ਦੇ ਆਉਣਾ।
ਹੋਰ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੁਝ ਵੀ ਨਹੀਂ ਕਰਨਾ ਹੈ। ਇਸ ਉਪਾਅ ਨੂੰ ਤੁਸੀਂ
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਤੇ ਪਰੇਸ਼ਾਨੀ ਘਰ ਦੇ ਵਿੱਚ, ਤੇ ਇਸ ਉਪਾਅ ਨੂੰ ਇੱਕ ਵਾਰ ਤੁਸੀਂ ਜ਼ਰੂਰ ਕਰਕੇ ਦੇਖਿਓ। ਤੇ ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।